ਆ ਨੈਸ਼ਨਲ ਡਿਫੈਂਸ ਕਾਲਜ ਦਿੱਲੀ ਦੀ ਤੋਂ ਪੰਦਰਾਂ ਅਫਸਰ, ਜਿਹੜਾ ਬ੍ਰਿਗੇਡੀਅਰ ਰੈਂਕ ਦੇ ਅਫਸਰ ਸੀਗੇ, ਅੱਜ ਅਸੀਂ ਪੰਜਾਬ ਦੀ ਵਿਜ਼ਿਟ ਤੇ ਹੈਗੇ ਆ ਤੇ ਸਿੰਘਪੁਰਾ ਵ- ਅ, ਪਿੰਡ ਦੇ ਦੀ ਵਿਜ਼ਿਟ ਅਸੀਂ ਕੀਤੀ ਹੈ ਤੇ ਬਹੁਤ ਹੀ ਚੰਗਾ ਲੱਗਿਆ। ਇੱਥੇ ਵਰਲਡ ਬੈਂਕ ਦੀ ਸਕੀਮਸ ਦੇਖ ਕੇ ਸਾਨੂੰ ਗਿਆਨ ਵੀ ਹੋਇਆ ਇਹਦੇ ਬਾਰੇ 'ਚ ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬਾਕੀ ਪਿੰਡਾਂ 'ਚ ਵੀ ਅ, ਇਹਨੂੰ ਫੋਲੋ ਕਰਨਾ ਚਾਹੀਦਾ ਹੈ ਤੇ ਆਹੀ ਹੋਣਾ ਚਾਹੀਦਾ ਹੈ। ਤੇ ਬਹੁਤ ਕੁਝ ਅਸੀਂ ਇੱਥੇ ਦੇਖ ਕੇ ਜਾ ਰਹੇ ਹਾਂ ਤੇ ਚੰਗੀ ਸੀਖ ਇੱਥੋਂ ਲੈ ਕੇ ਜਾ ਰਹੇ ਹਾਂ।
ਸਰ, ਤੁਸੀਂ ਸਾਰੇ ਜਿਹੜਾ ਵਿਜ਼ਿਟ ਕੀਤਾ, ਕੀ ਕੁਝ ਖਾਸ ਲੱਗਿਆ ਇੱਥੇ ਜਿਹੜੇ ਇਹਨਾਂ ਵੱਲੋਂ ਜਿਹੜੇ ਪ੍ਰੋਜੈਕਟ ਇਹ ਚਲਾਇਆ ਜਾ ਰਿਹਾ ਹੈ?
ਨਹੀਂ, ਇੱਕ ਤਾਂ ਇਹਨਾਂ ਦਾ ਜਿਹੜੀ ਵਰਲਡ ਬੈਂਕ ਸਪਾਂਸਰਡ ਸਕੀਮ ਹੈਗੀ, ਜਿਹਦੇ 'ਚ ਸੀਵਰੇਜ ਦਾ ਪਲਾਂਟ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਲਾਇਆ ਹੈ। ਤੇ ਦੂਜੀ ਗੱਲ, ਇੱਕ ਵਾਟਰ ਦੀ ਜਿਹੜੀ ਸਕੀਮ ਹੈ, ਆਮ ਤੌਰ ਦੇਖਿਆ ਗਿਆ ਹੈ ਪੰਜਾਬ ਦੇ ਪਿੰਡਾਂ 'ਚ ਕੀ ਹੁੰਦਾ ਹੈ ਕਿ ਤਾਲਮੇਲ ਨਹੀਂ ਹੁੰਦਾ ਔਰ ਉਸ ਕਰਕੇ ਜਿਹੜੀ ਡਿਵੈਲਪਮੈਂਟ ਸਕੀਮਸ ਨੇ ਉਹ ਚੰਗੀ ਤਰ੍ਹਾਂ ਇੰਪਲੀਮੈਂਟ ਨਹੀਂ ਹੁੰਦੀਆਂ। ਬਟ ਸਿੰਘਪੁਰਾ ਪਿੰਡ 'ਚ ਜਿਹੜਾ ਅਸੀਂ ਦੇਖਿਆ ਹੈ, ਦੋਨੋਂ ਸਕੀਮਾਂ, ਜਿਹੜੀ ਵਾਟਰ ਦੀ ਸਕੀਮ ਹੈ ਤੇ ਜਿਹੜੀ ਸੀਵਰੇਜ ਦੀ ਸਕੀਮ ਹੈ, ਪਿੰਡ ਦੇ ਸਾਰੇ ਲੋਕਾਂ ਨੇ ਮਿਲ ਕੇ ਉਹਨੂੰ ਇੰਪਲੀਮੈਂਟ ਕੀਤਾ ਹੈ ਤੇ ਉਹਦਾ ਮਾਡਲ ਇਹੋ ਜਿਹਾ ਬਣਾਇਆ ਹੈ ਕਿ ਉਹਦੇ 'ਚ ਲੀਕੇਜ ਨਹੀਂ ਹੈਗੀ, ਸੈਲਫ ਜਨਰੇਟਿੰਗ ਹੈਗਾ, ਉਹਦੀ ਰੈਵਨਿਊ ਵੀ ਹੋ ਰਹੀ ਹੈ ਤੇ ਸਾਰਾ ਜਿਹੜਾ ਸਟਾਰਟ ਟੂ ਫਿਨਿਸ਼ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ, ਬਹੁਤ ਹੀ ਚੰਗੀ ਤਰ੍ਹਾਂ ਬਣਾਈ ਹੈ, ਜਿਹਦਾ ਕਿ ਹੁਣ ਇਹਦਾ ਸਾਨੂੰ ਬੈਨੀਫਿਟ ਦਿਖਾਈ ਦੇ ਰਿਹਾ।
ਸਰ, ਨੈਸ਼ਨਲ ਡਿਫੈਂਸ ਕਾਲਜ ਤੋਂ ਆਫੀਸਰਸ ਆਏ ਹੋਏ ਨੇ ਸਟੱਡੀ ਟੂਰ ਦੇ ਉੱਪਰ। ਉਹਨਾਂ ਪੰਜਾਬ ਵਿੱਚ ਆਏ ਨੇ ਤੇ ਉਹਨਾਂ ਨੂੰ ਵੱਖ- ਵੱਖ-ਵੱਖ ਜਗ੍ਹਾ ਤੇ ਜਾ ਕੇ ਜੋ ਪੰਜਾਬ ਦਾ ਬੈਸਟ ਹੈ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹਨੂੰ ਰੈਪਲੀਕੇਟ ਰੈਪਲੀਕੇਟ ਕਰਕੇ ਹੋਰ ਸਟੇਟਾਂ 'ਚ ਵੀ ਇਹ ਮਾਡਲ ਤਿਆਰ ਕੀਤੇ ਜਾ ਸਕਣ। ਤੇ ਉਹਦੇ 'ਚੋਂ ਅਸੀਂ ਸਿੰਘਪੁਰਾ ਸਕੀਮ ਚੁਣੀ ਚੁਣੀ ਹੈ ਕਿਉਂਕਿ ਸੈਲਫ ਸਸਟੇਨੇਬਲ ਹੈ ਤੇ ਇਹਨ- ਇਹਨੂੰ ਫਾਲੋ ਕਰਕੇ ਬਾਕੀ ਪਿੰਡ ਵੀ ਫਾਲੋ ਕਰ ਰਹੇ ਨੇ ਤੇ ਇਹਨਾਂ ਤੋਂ ਪ- ਗ੍ਰਾਮ ਪੰਚਾਇਤ ਇੱਕ ਯੂਟਿਲਿਟੀ ਦਾ ਕੰਮ ਕਰ ਰਹੀ ਹੈ, ਬੜੇ ਅੱਛੇ ਤਰੀਕੇ ਨਾਲ ਚੱਲ ਰਿਹਾ ਤੇ ਅਸੀਂ ਉਸ ਕਰਕੇ ਇਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ ਜੀ।
ਕੀ ਕੁਝ ਸਰ ਖਾਸ ਦੇਖਣ ਨੂੰ ਮਿਲਿਆ ਇਹਨਾਂ ਪ੍ਰੋਜੈਕਟ ਦੇ ਵਿੱਚ?
ਸਕੀਮ ਦੇ ਵਿੱਚ ਸਭ ਤੋਂ ਵੱਡਾ ਹੈ ਕਿ ਜੋ ਕਮਿਊਨਿਟੀ ਪਾਰਟਿਸਪੇਸ਼ਨ ਬਹੁਤ ਹੈ। ਜੇ ਕਮਿਊਨਿਟੀ ਪਾਰਟਿਸਪੇਸ਼ਨ ਹੈ ਤਾਂ ਹੀ ਇਹ ਸਕੀਮਾਂ ਸਰਕਾਰ ਦੀਆਂ ਕਾਮਯਾਬ ਹੋ ਸਕਦੀਆਂ ਤੇ ਉਹ ਚੱਲਦੀਆਂ। ਇਹ ਪਿੰਡ ਦੀ ਕਮਿਊਨਿਟੀ ਪਾਰਟਿਸਪੇਸ਼ਨ ਬੜੀ ਅੱਛੀ ਹੈ ਤੇ ਅਸੀਂ ਇਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਲੋਕਾਂ ਨੂੰ ਵੀ ਜਾ ਕੇ ਇਹਨਾਂ ਐਗਜ਼ਾਮਪਲ ਦਿੰਦੇ ਹਾਂ ਕਿ ਉਹ ਪੰਚਾਇਤ ਦੇਖੋ ਬੜੇ ਕੰਸੈਂਸਸ ਨਾਲ ਕਰ ਰਹੀ ਹੈ, ਸਾਰੇ ਆਪਣੀ ਰਿਸਪੌਂਸਿਬਿਲਟੀ ਸਮਝਦੇ ਆ ਤੇ ਉਹ ਕੰਮ ਨੂੰ ਬੜੀ ਚੰਗੀ ਤਰ੍ਹਾਂ ਨਿਭਾ ਰਹੇ ਨੇ। ਧੰਨਵਾਦ।
ਕੋ ਟੀਮ ਬਹੁਤ ਵਧੀਆ ਗੱਲ ਆ, ਟੀਮ ਆਈ ਆ ਸਾਡੀ ਅ, ਦਿੱਲੀ ਤੋਂ ਤੇ ਓਮਾਨ ਤੋਂ ਵੀ ਆਏ ਆ ਤੇ ਮਾਲਦੀਵ ਤੋਂ ਵੀ ਆਏ ਆ, ਹਨਾ। ਤੇ ਇਸ ਕਰਕੇ ਸਾਡਾ ਜਿਹੜਾ ਇਹ ਵਰਲਡ ਬੈਂਕ ਦੀ ਸਕੀਮ ਆ, ਬੜੀ ਵਧੀਆ ਚੱਲਦੀ ਆ ਤੇ ਸੀਵਰੇਜ ਦਾ ਸਿਸਟਮ ਬਹੁਤ ਵਧੀਆ ਚੱਲਦਾ ਹੈ। ਤੇ ਇੱਥੇ ਟੀਮਾਂ ਬ੍ਰਾਜ਼ੀਲ ਤੋਂ ਵੀ ਆਈਆਂ ਪਹਿਲਾਂ, ਹੋਰ ਵੀ ਬਾਹਰੋਂ ਕੰਟਰੀ ਤੋਂ, ਬ- ਹੋਰ ਬਾਹਰੋਂ ਦੇਸ਼ਾਂ ਤੋਂ, ਬਾਹਰੋਂ ਤੋਂ ਆਉਂਦੀਆਂ ਰਹਿੰਦੀਆਂ।
ਅ, ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਹੋਰ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਇਹ ਸਾਰੀ ਸਕੀਮ ਨੂੰ ਲਾਗੂ ਕਰਾਂਗੇ। ਕਿਵੇਂ ਦੇਖਦੇ ਹੋ ਤੁਸੀਂ ਇਸ ਸਭ ਨੂੰ ਕਿ ਜਿਹੜੇ ਇਸ ਸਕੀਮ ਦੇ ਨਾਲ ਆਮ ਪਿੰਡਾਂ ਨੂੰ ਕਿੰਨੇ ਕੁ ਜਿਹੜੇ ਫਾਇਦਾ ਮਿਲੇਗਾ ਜੀ?
ਦੇਖੋ, ਇਹ ਤਾਂ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਇਹ ਵਾਕਈ ਸਾਡੇ ਪਿੰਡ ਦਾ ਵੀ ਬਾਹਰ ਹੋਰ ਸਟੇਟਾਂ ਵਿੱਚ ਜਾ ਕੇ ਜਾਂ ਹੋਰ ਦੇਸ਼ਾਂ ਵਿੱਚ ਜਾ ਕੇ ਸਾਡੇ ਪਿੰਡ ਦਾ ਨਾਮ ਲੈ ਕੇ ਉੱਥੇ ਸਾ ਲੈਣਗੇ, ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ, ਉੱਚਾ ਉੱਠੂਗਾ, ਪਤਾ ਲੱਗੇਗਾ ਵੀ ਹਾਂ, ਕੋਈ ਪੰਜਾਬ ਵਿੱਚ ਕੋਈ ਇੱਦਾਂ ਦਾ ਪਿੰਡ ਵੀ ਹੈ ਸਿੰਘਪੁਰਾ, ਜਿੱਥੇ ਜਵਾਹਰ ਲਾਲ ਨਹਿਰੂ ਵੀ ਆਏ ਇੱਥੇ, ਉਹ ਆਪਣਾ ਚਾਈਨਾ ਦੇ ਪ੍ਰਧਾਨ ਮੰਤਰੀ ਵੀ ਆਏ ਸੀ। ਦੇਖੋ, ਇੱਥੇ ਤਾਂ ਆਉਂਦੇ ਰਹਿੰਦੇ ਆ। ਦੇਖੋ, ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ ਵੀ ਇੱਥੇ ਸਾਡੇ ਪਿੰਡ ਦਾ ਬੜਾ ਨਾਮ ਰੋਸ਼ਨ ਹੋਇਆ।
ਪਹਿਲਾਂ ਅਸੀਂ ਉਹਨਾਂ ਦੇ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਵੀ ਇੱਥੇ ਵੱਖ ਵੱਖ ਪਿੰਡਾਂ ਤੋਂ, ਆਪਣੇ ਦੇਸ਼ਾਂ ਤੋਂ ਵਿਜ਼ਿਟ ਕਰਨ ਆਉਂਦੀਆਂ ਟੀਮਾਂ। ਇਸ ਇਸ ਕਰਕੇ ਸਾਡੇ ਪ੍ਰਬੰਧ ਬਹੁਤ ਵਧੀਆ ਚੱਲ ਰਿਹਾ ਸੀਵਰੇਜ ਦਾ, ਵਾਟਰ ਦਾ।
ਅ, ਕੀ ਕੀ ਕੁਝ ਖਾਸ ਜਿਹੜਾ ਉਹ ਅੱਜ ਇੱਥੇ ਤੋਂ ਦੇਖ ਕੇ ਗਏ ਹੈ ਤੇ ਕੀ ਲੱਗਦਾ ਹੈ ਕਿ ਜੇਕਰ ਇਹ ਸਕੀਮ ਜਿਹੜੇ ਹੋਰ ਪਿੰਡਾਂ ਦੇ ਵਿੱਚ ਲਾਗੂ ਕਰਦੇ, ਕਿੰਨਾ ਕੁ ਫਾਇਦਾ ਜਿਹੜਾ ਪਿੰਡ ਵਾਸੀਆਂ ਨੂੰ ਜਾਂ ਹੋਰ ਖੇਤਰਾਂ ਨੂੰ ਮਿਲੇਗਾ ਜੀ?
ਇਹਦਾ ਜੀ ਐ ਤਾਂ ਇਹਦੀ ਕੀਮਤ ਬਹੁਤ ਘੱਟ ਹੈ।
ਜੀ।
ਇਹਦਾ ਜੋ ਪੈਸਾ ਆਪਣਾ ਵਸੂਲਦੇ ਹਨ, ਉਹ ਬਹੁਤ ਘੱਟ ਲੈਂਦੇ ਹਨ।
ਜੀ।
ਦੋ ਰੁਪਈਏ ਪਰ ਯੂਨਿਟ ਲੈਂਦੇ ਆ, ਉਹਦੇ ਵਿੱਚ ਹਜ਼ਾਰ ਲੀਟਰ ਪਾਣੀ ਚਲੇ ਜਾਂਦਾ। ਬਾਕੀ ਸੀਵਰੇਜ ਦਾ ਵੀ ਇਸ ਤਰ੍ਹਾਂ ਹੀ ਕੰਮ ਹੈ, ਸਾਰਾ ਵਧੀਆ ਚੱਲ ਰਿਹਾ।